Punjab ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ ਇੱਕ ਸੌ ਛਿਆਨਵੇਂ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਇੱਕ ਸੌ ਪੈਂਤੀ ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਇਹ ਆਪਣਾ ਦੁਲ- ਅ, ਟਿੰਡੀ ਵਾਲਾ ਪਿੰਡ ਹੈ।
ਟਿੰਡੀ ਵਾਲਾ। ਤੇ ਸਰ, ਪਾਣੀ ਦੇ ਕੀ ਹਾਲਾਤ ਨੇ ਇੱਥੇ? ਇੱਕ ਕਿਹਾ ਜਾ ਰਿਹਾ ਕਿ ਬੰਨ ਟੁੱਟ ਗਿਆ।
ਨਹੀਂ, ਬੰਨ ਬੁੰਨ ਨਹੀਂ ਕੋਈ ਟੁੱਟਿਆ ਹੈਗਾ ਜੀ। ਐਕਚੁਅਲੀ ਇਹ ਅ, ਜਿਹੜੀ ਪਾਣੀ ਦੇ ਸੀਪੇਜ ਹੈ, ਉਹ ਹੌਲੀ ਹੌਲੀ ਅੱਗੇ ਵੱਧ ਰਹੀ ਹੈ। ਐਡਵਾਂਸ ਸਾਡੇ ਵੱਲੋਂ ਤਿਆਰੀ, ਐਡਮਿਨਿਸਟ੍ਰੇਸ਼ਨ ਵੱਲੋਂ ਸਾਡਾ ਇਵੈਕੂਏਸ਼ਨ ਪਲਾਨ ਰੈਡੀ ਹੈ, ਜਗ੍ਹਾ ਈਅਰ ਮਾਰਕਡ ਹੈ। ਅਸੀਂ ਇਨਫੈਕਟ ਇਹਨਾਂ ਦੀ ਅ, ਕੋਲ ਪੁੱਛਣ ਆਏ ਹਾਂ, ਜੇ ਇਹ ਹੁਣੇ ਇਵੈਕੂਏਟ ਹੋਣਾ ਚਾਹੁੰਦੇ ਆ ਤਾਂ ਪ੍ਰਸ਼ਾਸਨ ਇਸ ਵਾਸਤੇ ਤਿਆਰ ਹੈ।
ਸਰ, ਅ, ਕੋਈ ਹਾਈ ਅਲਰਟ ਵੀ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ?
ਐਸਾ ਕੁਝ ਨਹੀਂ ਹੈ।
ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜਿਹੜੇ ਅ, ਨੀਵੀਆਂ ਜਗ੍ਹਾ ਤੇ ਬੈਠੇ ਹੋਏ?
ਨਹੀਂ, ਦੇਖੋ ਅ, ਲ- ਲੋ- ਮਤਲਬ ਲੋਕ ਲੋਕਾਂ ਨੂੰ ਤਾਂ ਇਨਫੈਕਟ ਲੋਕਾਂ ਨੂੰ ਜ਼ਿਆਦਾ ਪਤਾ ਹੈ ਵੀ ਕਦੋਂ ਪੋਜੀਸ਼ਨ ਕਿਸ ਸਟੇਜ ਤੇ ਪਹੁੰਚੇਗੀ, ਤੇ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ।
ਉਸੇ ਚੱਕਰ ਦੇ ਅਪੀਲ ਕਰਨ ਆਏ।
ਪ੍ਰਸ਼ਾਸਨ ਕੋਲ ਸਾਰੀ ਇਨਫੋਰਮੇਸ਼ਨ ਐਡਵਾਂਸ 'ਚ ਹੈਗੀ ਹੈ। ਸਾਡੀ ਇਹ ਕੋਸ਼ਿਸ਼ ਹੈ, ਜਿੱਥੇ ਜਿੱਥੇ ਕੋਈ ਲੋਕਾਂ ਵੱਲੋਂ ਕੋਈ ਰਿਕੁਆਇਰਮੈਂਟ ਆਉਂਦੀ ਹੈ ਇਵੈਕੂਏਸ਼ਨ ਦੀ, ਅਸੀਂ ਉਹਨਾਂ ਨੂੰ ਇਵੈਕੂਏਟ ਕਰਨ ਲਈ ਤਿਆਰ ਹਾਂ।
ਹਾਂ, ਐਕਚੁਅਲੀ ਰਾਊਂਡ ਦ ਕਲੌਕ ਮੇਰੀਆਂ ਮੈਡੀਕਲ ਟੀਮਸ ਲੱਗੀਆਂ ਹੋਈਆਂ, ਈਵਨ ਨਾਈਟ ਡਿਊਟੀਆਂ ਲੱਗੀਆਂ ਹੋਈਆਂ ਡਾਕਟਰਸ ਦੀਆਂ, ਵਿਦ ਐਂਬੂਲੈਂਸਸ ਸਾਰਾ ਇੰਤਜ਼ਾਮ ਹੋਇਆ ਹੋਇਆ। ਹੁਣੇ ਮੈਨੂੰ ਕੰਟਰੋਲ ਰੂਮ ਤੋਂ ਫੋਨ ਜਿਹੜਾ ਆਇਆ, ਉਹਦੇ 'ਚ ਦੱਸਿਆ ਗਿਆ ਸੀਗਾ ਕਿ ਟਿੰਡੀ ਵੱਲ ਕਾਫੀ ਪਾਣੀ ਆ ਗਿਆ, ਸੋ ਐਂਬੂਲੈਂਸਸ ਮੂਵ ਕਰ ਗਈਆਂ ਨੇ।
ਈਵਨ ਫਿਰੋਜ਼ਪੁਰ ਤੋਂ ਇੱਕ ਸਪੈਸ਼ਲ ਮੈਂ ਐਂਬੂਲੈਂਸ ਮੰਗਾ ਲਈ ਹੈ। ਇੱਥੋਂ ਦੀ ਮੈਂ ਸਿਚੁਏਸ਼ਨ ਦੇਖੀ ਹੈ, ਇੱਥੇ ਹਾਲੇ ਮੈਨੂੰ ਕੋਈ ਮਿਲਿਆ ਨਹੀਂ ਖਾਸ, ਇੱਕ ਦੋ ਬੰਦੇ ਮਿਲੇ ਆ ਪਿੰਡ ਦੇ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਸਿਚੁਏਸ਼ਨ ਬਣੇਗੀ ਜਾਂ ਹੋਰ ਲੋੜ ਲੱਗੇਗੀ ਐਂਬੂਲੈਂਸ, ਸੋ ਅਕੋਰਡਿੰਗਲੀ ਮੈਂ ਐਂਬੂਲੈਂਸਿਸ ਮੂਵ ਕਰਾਂਗੀ।
ਐਂਬੂਲੈਂਸ ਨੂੰ ਕਿੱਥੇ ਤੈਨਾਤ ਕੀਤਾ ਗਿਆ ਤੇ ਕਿਸ ਕਿਸ ਤਰ੍ਹਾਂ ਦੀ ਮੈਡੀਸਨ ਉਹਦੇ ਵਿੱਚ ਹੈਗੀ ਹੈ ਜੀ?
ਮੈਡੀਸਿਨਸ, ਜਿਹੜੀਆਂ ਬੇਸਿਕ ਮੈਡੀਸਿਨਸ ਹੈ, ਉਹ ਅਵੇਲੇਬਲ ਨੇ। ਜਿਹੜਾ ਸਟਾਫ ਵਿੱਚ ਹੋਏਗਾ, ਉਹ ਬੇਸਿਕ ਟ੍ਰੀਟਮੈਂਟ ਦੇਵੇਗਾ। ਉਹਦੇ ਇਲਾਵਾ ਜਿਹੜਾ ਨੀਅਰੈਸਟ ਜਿਹੜਾ ਅਸੀਂ ਬੇਸ ਕੈਂਪ ਬਣਾਇਆ ਆਰ ਐਫ ਕੇ, ਸੋ ਉੱਥੇ ਚਾਰ ਬੈੱਡ ਲੱਗੇ ਹੋਏ ਆ। ਸੋ ਜਿੱਥੇ ਕਿਤੇ ਪੇਸ਼ੈਂਟ ਨੂੰ ਐਡਮਿਟ ਕਰਨਾ, ਨੀਅਰੈਸਟ ਆਰ ਐਫ ਕੇ ਹੈ। ਉਸ ਤੋਂ ਬਾਅਦ ਫਿਰ ਸੀ ਐਚ ਸੀ ਮਮਦੋਟ ਹੈ, ਉਹਦੇ ਨੀਅਰਰ ਜਿਹੜਾ ਗੁਰੂ ਹਰਸਹਾਇ ਤੇ ਫਿਰ ਫਿਰੋਜ਼ਪੁਰ ਜਿਹੜਾ ਸਿਵਲ ਹਸਪਤਾਲ ਹੈਗਾ। ਸੋ ਅਸੀਂ ਜਿਹੜਾ ਇੰਤਜ਼ਾਮ ਕੀਤਾ ਹੋਇਆ ਹੈ, ਪਰ ਜੇ ਲੋੜ ਪੈਣ ਤੇ ਹੋਰ ਇੰਤਜ਼ਾਮ ਦੀ ਲੋੜ ਪਈ, ਮੈਂ ਮੈਡੀਕਲ ਟੀਮਸ ਐਕਸਟਰਾ ਲਗਾ ਦੂੰ।
ਇਹ ਆਪਣਾ ਦੁਲ- ਅ, ਟਿੰਡੀ ਵਾਲਾ ਪਿੰਡ ਹੈ।
ਟਿੰਡੀ ਵਾਲਾ। ਤੇ ਸਰ, ਪਾਣੀ ਦੇ ਕੀ ਹਾਲਾਤ ਨੇ ਇੱਥੇ? ਇੱਕ ਕਿਹਾ ਜਾ ਰਿਹਾ ਕਿ ਬੰਨ ਟੁੱਟ ਗਿਆ।
ਨਹੀਂ, ਬੰਨ ਬੁੰਨ ਨਹੀਂ ਕੋਈ ਟੁੱਟਿਆ ਹੈਗਾ ਜੀ। ਐਕਚੁਅਲੀ ਇਹ ਅ, ਜਿਹੜੀ ਪਾਣੀ ਦੇ ਸੀਪੇਜ ਹੈ, ਉਹ ਹੌਲੀ ਹੌਲੀ ਅੱਗੇ ਵੱਧ ਰਹੀ ਹੈ। ਐਡਵਾਂਸ ਸਾਡੇ ਵੱਲੋਂ ਤਿਆਰੀ, administration ਵੱਲੋਂ ਸਾਡਾ ਇਵੈਕੂਏਸ਼ਨ ਪਲਾਨ ਰੈਡੀ ਹੈ, ਜਗ੍ਹਾ ਈਅਰ ਮਾਰਕਡ ਹੈ। ਅਸੀਂ ਇਨਫੈਕਟ ਇਹਨਾਂ ਦੀ ਅ, ਕੋਲ ਪੁੱਛਣ ਆਏ ਹਾਂ, ਜੇ ਇਹ ਹੁਣੇ ਇਵੈਕੂਏਟ ਹੋਣਾ ਚਾਹੁੰਦੇ ਆ ਤਾਂ ਪ੍ਰਸ਼ਾਸਨ ਇਸ ਵਾਸਤੇ ਤਿਆਰ ਹੈ।
ਸਰ, ਅ, ਕੋਈ ਹਾਈ ਅਲਰਟ ਵੀ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ?
ਐਸਾ ਕੁਝ ਨਹੀਂ ਹੈ।
ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜਿਹੜੇ ਅ, ਨੀਵੀਆਂ ਜਗ੍ਹਾ ਤੇ ਬੈਠੇ ਹੋਏ?
ਨਹੀਂ, ਦੇਖੋ ਅ, ਲ- ਲੋ- ਮਤਲਬ ਲੋਕ ਲੋਕਾਂ ਨੂੰ ਤਾਂ ਇਨਫੈਕਟ ਲੋਕਾਂ ਨੂੰ ਜ਼ਿਆਦਾ ਪਤਾ ਹੈ ਵੀ ਕਦੋਂ ਪੋਜੀਸ਼ਨ ਕਿਸ ਸਟੇਜ ਤੇ ਪਹੁੰਚੇਗੀ ਤੇ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ।
ਉਸੇ ਚੱਕਰ ਦੇ ਅਪੀਲ ਕਰਨ ਆਏ।
ਪ੍ਰਸ਼ਾਸਨ ਕੋਲ ਸਾਰੀ ਇਨਫੋਰਮੇਸ਼ਨ ਐਡਵਾਂਸ 'ਚ ਹੈਗੀ ਹੈ। ਸਾਡੀ ਇਹ ਕੋਸ਼ਿਸ਼ ਹੈ, ਜਿੱਥੇ ਜਿੱਥੇ ਕੋਈ ਲੋਕਾਂ ਵੱਲੋਂ ਕੋਈ ਰਿਕੁਆਇਰਮੈਂਟ ਆਉਂਦੀ ਹੈ ਇਵੈਕੂਏਸ਼ਨ ਦੀ, ਅਸੀਂ ਉਹਨਾਂ ਨੂੰ ਇਵੈਕੂਏਟ ਕਰਨ ਲਈ ਤਿਆਰ ਹਾਂ।
ਹਾਂ, ਐਕਚੁਅਲੀ ਰਾਊਂਡ ਦ ਕਲੌਕ ਮੇਰੀਆਂ ਮੈਡੀਕਲ ਟੀਮਸ ਲੱਗੀਆਂ ਹੋਈਆਂ, ਈਵਨ ਨਾਈਟ ਡਿਊਟੀਆਂ ਲੱਗੀਆਂ ਹੋਈਆਂ ਡਾਕਟਰਸ ਦੀਆਂ, ਵਿਦ ਐਂਬੂਲੈਂਸਿਸ ਸਾਰਾ ਇੰਤਜ਼ਾਮ ਹੋਇਆ ਹੋਇਆ। ਹੁਣੇ ਮੈਨੂੰ ਕੰਟਰੋਲ ਰੂਮ ਤੋਂ ਫੋਨ ਜਿਹੜਾ ਆਇਆ, ਉਹਦੇ 'ਚ ਦੱਸਿਆ ਗਿਆ ਸੀਗਾ ਕਿ ਟਿੰਡੀ ਵੱਲ ਕਾਫੀ ਪਾਣੀ ਆ ਗਿਆ, ਸੋ ਐਂਬੂਲੈਂਸਿਸ ਮੂਵ ਕਰ ਗਈਆਂ ਨੇ। ਈਵਨ ਫਿਰੋਜ਼ਪੁਰ ਤੋਂ ਇੱਕ ਸਪੈਸ਼ਲ ਮੈਂ ਐਂਬੂਲੈਂਸ ਮੰਗਾ ਲਈ ਹੈ। ਇੱਥੋਂ ਦੀ ਮੈਂ ਸਿਚੁਏਸ਼ਨ ਦੇਖੀ ਹੈ, ਇੱਥੇ ਹਾਲੇ ਮੈਨੂੰ ਕੋਈ ਮਿਲਿਆ ਨਹੀਂ ਖਾਸ, ਇੱਕ ਦੋ ਬੰਦੇ ਮਿਲੇ ਆ ਪਿੰਡ ਦੇ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਸਿਚੁਏਸ਼ਨ ਬਣੇਗੀ ਜਾਂ ਹੋਰ ਲੋੜ ਲੱਗੇਗੀ ਐਂਬੂਲੈਂਸ, ਸੋ ਅਕੋਰਡਿੰਗਲੀ ਮੈਂ ਐਂਬੂਲੈਂਸਿਸ ਮੂਵ ਕਰਾਂਗੀ।
ਐਂਬੂਲੈਂਸ ਨੂੰ ਕਿੱਥੇ ਤੈਨਾਤ ਕੀਤਾ ਗਿਆ ਤੇ ਕਿਸ ਕਿਸ ਤਰ੍ਹਾਂ ਦੀ ਮੈਡੀਸਨ ਉਹਦੇ ਵਿੱਚ ਹੈਗੀ ਹੈ ਜੀ?
ਮੈਡੀਸਿਨਸ, ਜਿਹੜੀਆਂ ਬੇਸਿਕ ਮੈਡੀਸਿਨਸ ਹੈ, ਉਹ ਅਵੇਲੇਬਲ ਨੇ। ਜਿਹੜਾ ਸਟਾਫ ਵਿੱਚ ਹੋਏਗਾ, ਉਹ ਬੇਸਿਕ ਟ੍ਰੀਟਮੈਂਟ ਦੇਵੇਗਾ। ਉਹਦੇ ਇਲਾਵਾ ਜਿਹੜਾ ਨੀਅਰੈਸਟ ਜਿਹੜਾ ਅਸੀਂ ਬੇਸ ਕੈਂਪ ਬਣਾਇਆ ਆਰ ਐਫ ਕੇ, ਸੋ ਉੱਥੇ ਚਾਰ ਬੈੱਡ ਲੱਗੇ ਹੋਏ ਆ। ਸੋ ਜਿੱਥੇ ਕਿਤੇ ਪੇਸ਼ੈਂਟ ਨੂੰ ਐਡਮਿਟ ਕਰਨਾ, ਨੀਅਰੈਸਟ ਆਰ ਐਫ ਕੇ ਹੈ। ਉਸ ਤੋਂ ਬਾਅਦ ਫਿਰ ਸੀ ਐਚ ਸੀ ਮਮਦੋਟ ਹੈ, ਉਹਦੇ ਨੀਅਰਰ ਜਿਹੜਾ ਗੁਰੂ ਹਰਸਹਾਇ ਤੇ ਫਿਰ ਫਿਰੋਜ਼ਪੁਰ ਜਿਹੜਾ ਸਿਵਲ ਹਸਪਤਾਲ ਹੈਗਾ। ਸੋ ਅਸੀਂ ਜਿਹੜਾ ਇੰਤਜ਼ਾਮ ਕੀਤਾ ਹੋਇਆ ਹੈ, ਪਰ ਜੇ ਲੋੜ ਪੈਣ ਤੇ ਹੋਰ ਇੰਤਜ਼ਾਮ ਦੀ ਲੋੜ ਪਈ, ਮੈਂ ਮੈਡੀਕਲ ਟੀਮਸ ਐਕਸਟਰਾ ਲਗਾ ਦੂੰ।
ਇਹ ਆਪਣਾ ਦੁਲ- ਅ, ਟਿੰਡੀ ਵਾਲਾ ਪਿੰਡ ਹੈ।
ਟਿੰਡੀ ਵਾਲਾ। ਤੇ ਸਰ, ਪਾਣੀ ਦੇ ਕੀ ਹਾਲਾਤ ਨੇ ਇੱਥੇ? ਇੱਕ ਕਿਹਾ ਜਾ ਰਿਹਾ ਕਿ ਬੰਨ ਟੁੱਟ ਗਿਆ।
ਨਹੀਂ, ਬੰਨ ਬੁੰਨ ਨਹੀਂ ਕੋਈ ਟੁੱਟਿਆ ਹੈਗਾ ਜੀ। ਐਕਚੁਅਲੀ ਇਹ ਅ, ਜਿਹੜੀ ਪਾਣੀ ਦੇ ਸੀਪੇਜ ਹੈ, ਉਹ ਹੌਲੀ ਹੌਲੀ ਅੱਗੇ ਵੱਧ ਰਹੀ ਹੈ। ਐਡਵਾਂਸ ਸਾਡੇ ਵੱਲੋਂ ਤਿਆਰੀ, administration ਵੱਲੋਂ ਸਾਡਾ ਇਵੈਕੂਏਸ਼ਨ ਪਲਾਨ ਰੈਡੀ ਹੈ, ਜਗ੍ਹਾ ਈਅਰ ਮਾਰਕਡ ਹੈ। ਅਸੀਂ ਇਨਫੈਕਟ ਇਹਨਾਂ ਦੀ ਅ, ਕੋਲ ਪੁੱਛਣ ਆਏ ਹਾਂ, ਜੇ ਇਹ ਹੁਣੇ ਇਵੈਕੂਏਟ ਹੋਣਾ ਚਾਹੁੰਦੇ ਆ ਤਾਂ ਪ੍ਰਸ਼ਾਸਨ ਇਸ ਵਾਸਤੇ ਤਿਆਰ ਹੈ।
ਸਰ, ਅ, ਕੋਈ ਹਾਈ ਅਲਰਟ ਵੀ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ?
ਐਸਾ ਕੁਝ ਨਹੀਂ ਹੈ।
ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜਿਹੜੇ ਅ, ਨੀਵੀਆਂ ਜਗ੍ਹਾ ਤੇ ਬੈਠੇ ਹੋਏ?
ਨਹੀਂ, ਦੇਖੋ ਅ, ਲ- ਲੋ- ਮਤਲਬ ਲੋਕ ਲੋਕਾਂ ਨੂੰ ਤਾਂ ਇਨਫੈਕਟ ਲੋਕਾਂ ਨੂੰ ਜ਼ਿਆਦਾ ਪਤਾ ਹੈ ਵੀ ਕਦੋਂ ਪੋਜੀਸ਼ਨ ਕਿਸ ਸਟੇਜ ਤੇ ਪਹੁੰਚੇਗੀ ਤੇ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ।
ਉਸ ਚੱਕਰ ਦੇ ਅਪੀਲ ਕਰਨ ਆਏ।
ਪ੍ਰਸ਼ਾਸਨ ਕੋਲ ਸਾਰੀ ਇਨਫੋਰਮੇਸ਼ਨ ਐਡਵਾਂਸ 'ਚ ਹੈਗੀ ਹੈ। ਸਾਡੀ ਇਹ ਕੋਸ਼ਿਸ਼ ਹੈ, ਜਿੱਥੇ ਜਿੱਥੇ ਕੋਈ ਲੋਕਾਂ ਵੱਲੋਂ ਕੋਈ ਰਿਕੁਆਇਰਮੈਂਟ ਆਉਂਦੀ ਹੈ ਇਵੈਕੂਏਸ਼ਨ ਦੀ, ਅਸੀਂ ਉਹਨਾਂ ਨੂੰ ਇਵੈਕੂਏਟ ਕਰਨ ਲਈ ਤਿਆਰ ਹਾਂ।
ਹਾਂ, ਐਕਚੁਅਲੀ ਰਾਊਂਡ ਦ ਕਲੌਕ ਮੇਰੀਆਂ ਮੈਡੀਕਲ ਟੀਮਸ ਲੱਗੀਆਂ ਹੋਈਆਂ, ਈਵਨ ਨਾਈਟ ਡਿਊਟੀਆਂ ਲੱਗੀਆਂ ਹੋਈਆਂ ਡਾਕਟਰਸ ਦੀਆਂ, ਵਿਦ ਐਂਬੂਲੈਂਸਸ ਸਾਰਾ ਇੰਤਜ਼ਾਮ ਹੋਇਆ ਹੋਇਆ। ਹੁਣੇ ਮੈਨੂੰ ਕੰਟਰੋਲ ਰੂਮ ਤੋਂ ਫੋਨ ਜਿਹੜਾ ਆਇਆ, ਉਹਦੇ 'ਚ ਦੱਸਿਆ ਗਿਆ ਸੀਗਾ ਕਿ ਟਿੰਡੀ ਵੱਲ ਕਾਫੀ ਪਾਣੀ ਆ ਗਿਆ, ਸੋ ਐਂਬੂਲੈਂਸਸ ਮੂਵ ਕਰ ਗਈਆਂ ਨੇ। ਈਵਨ ਫਿਰੋਜ਼ਪੁਰ ਤੋਂ ਇੱਕ ਸਪੈਸ਼ਲ ਮੈਂ ਐਂਬੂਲੈਂਸ ਮੰਗਾ ਲਈ ਹੈ। ਇੱਥੋਂ ਦੀ ਮੈਂ ਸਿਚੁਏਸ਼ਨ ਦੇਖੀ ਹੈ, ਇੱਥੇ ਹਾਲੇ ਮੈਨੂੰ ਕੋਈ ਮਿਲਿਆ ਨਹੀਂ ਖਾਸ, ਇੱਕ ਦੋ ਬੰਦੇ ਮਿਲੇ ਆ ਪਿੰਡ ਦੇ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਸਿਚੁਏਸ਼ਨ ਬਣੇਗੀ ਜਾਂ ਹੋਰ ਲੋੜ ਲੱਗੇਗੀ ਐਂਬੂਲੈਂਸ, ਸੋ ਅਕੋਰਡਿੰਗਲੀ ਮੈਂ ਐਂਬੂਲੈਂਸਸ ਮੂਵ ਕਰਾਂਗੀ।
ਐਂਬੂਲੈਂਸ ਨੂੰ ਕਿੱਥੇ ਤੈਨਾਤ ਕੀਤਾ ਗਿਆ ਤੇ ਕਿਸ ਕਿਸ ਤਰ੍ਹਾਂ ਦੀ ਮੈਡੀਸਨ ਦੇ ਹੈਗੀ ਹੈ ਜੀ?
ਮੈਡੀਸਿਨਸ ਜਿਹੜੀਆਂ ਬੇਸਿਕ ਮੈਡੀਸਿਨਸ ਹੈ, ਉਹ ਅਵੇਲੇਬਲ ਨੇ। ਜਿਹੜਾ ਸਟਾਫ ਵਿੱਚ ਹੋਏਗਾ, ਉਹ ਬੇਸਿਕ ਟ੍ਰੀਟਮੈਂਟ ਦੇਵੇਗਾ। ਉਹਦੇ ਇਲਾਵਾ ਜਿਹੜਾ ਨੀਅਰੈਸਟ ਜਿਹੜਾ ਅਸੀਂ ਬੇਸ ਕੈਂਪ ਬਣਾਇਆ ਆਰਐਫਕੇ, ਸੋ ਉੱਥੇ ਚਾਰ ਬੈੱਡ ਲੱਗੇ ਹੋਏ ਆ। ਸੋ ਜਿੱਥੇ ਕਿਤੇ ਪੇਸ਼ੈਂਟ ਨੂੰ ਐਡਮਿਟ ਕਰਨਾ, ਨੀਅਰੈਸਟ ਆਰਐਫਕੇ ਹੈ। ਉਸ ਤੋਂ ਬਾਅਦ ਫਿਰ ਸੀਐਚਸੀ ਮਮਦੋਟ ਹੈ, ਉਹਦੇ ਨੀਅਰਰ ਜਿਹੜਾ ਗੁਰੂ ਹਰਸਹਾਇ ਤੇ ਫਿਰ ਫਿਰੋਜ਼ਪੁਰ ਜਿਹੜਾ ਸਿਵਲ ਹਸਪਤਾਲ ਹੈ। ਸੋ ਅਸੀਂ ਜਿਹੜਾ ਇੰਤਜ਼ਾਮ ਕੀਤਾ ਹੋਇਆ ਹੈ, ਪਰ ਜੇ ਲੋੜ ਪੈਣ ਤੇ ਹੋਰ ਇੰਤਜ਼ਾਮ ਦੀ ਲੋੜ ਪਈ, ਮੈਂ ਮੈਡੀਕਲ ਟੀਮਸ ਐਕਸਟਰਾ ਲਗਾ ਦੂੰ।
ਇਹ ਆਪਣਾ ਦੁਲ- ਅ, ਟਿੰਡੀ ਵਾਲਾ ਪਿੰਡ ਹੈ।
ਟਿੰਡੀ ਵਾਲਾ।
ਤੇ ਸਰ, ਪਾਣੀ ਦੇ ਕੀ ਹਾਲਾਤ ਨੇ ਇੱਥੇ? ਇੱਕ ਕਿਹਾ ਜਾ ਰਿਹਾ ਕਿ ਬੰਨ ਟੁੱਟ ਗਿਆ।
ਨਹੀਂ, ਬੰਨ ਬੁੰਨ ਨਹੀਂ ਕੋਈ ਟੁੱਟਿਆ ਹੈਗਾ ਜੀ। ਐਕਚੁਅਲੀ ਇਹ ਅ, ਜਿਹੜੀ ਪਾਣੀ ਦੇ ਸੀਪੇਜ ਹੈ, ਉਹ ਹੌਲੀ ਹੌਲੀ ਅੱਗੇ ਵੱਧ ਰਹੀ ਹੈ। ਐਡਵਾਂਸ ਸਾਡੇ ਵੱਲੋਂ ਤਿਆਰੀ, administration ਵੱਲੋਂ ਸਾਡਾ ਇਵੈਕੂਏਸ਼ਨ ਪਲਾਨ ਰੈਡੀ ਹੈ, ਜਗ੍ਹਾ ਈਅਰ ਮਾਰਕਡ ਹੈ। ਅਸੀਂ ਇਨਫੈਕਟ ਇਹਨਾਂ ਦੀ ਅ, ਕੋਲ ਪੁੱਛਣ ਆਏ ਹਾਂ, ਜੇ ਇਹ ਹੁਣੇ ਇਵੈਕੂਏਟ ਹੋਣਾ ਚਾਹੁੰਦੇ ਆ ਤਾਂ ਪ੍ਰਸ਼ਾਸਨ ਇਸ ਵਾਸਤੇ ਤਿਆਰ ਹੈ।
ਸਰ, ਅ, ਕੋਈ ਹਾਈ ਅਲਰਟ ਵੀ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ?
ਐਸਾ ਕੁਝ ਨਹੀਂ ਹੈ।
ਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜਿਹੜੇ ਅ, ਨੀਵੀਆਂ ਜਗ੍ਹਾ ਤੇ ਬੈਠੇ ਹੋਏ?
ਨਹੀਂ, ਦੇਖੋ ਅ, ਲ- ਲੋ- ਮਤਲਬ ਲੋਕ ਲੋਕਾਂ ਨੂੰ ਤਾਂ ਇਨਫੈਕਟ ਲੋਕਾਂ ਨੂੰ ਜ਼ਿਆਦਾ ਪਤਾ ਹੈ ਵੀ ਕਦੋਂ ਪੋਜੀਸ਼ਨ ਕਿਸ ਸਟੇਜ ਤੇ ਪਹੁੰਚੇਗੀ ਤੇ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ।
ਉਸ ਚੱਕਰ ਦੇ ਅਪੀਲ ਕਰਨ ਆਏ।
ਪ੍ਰਸ਼ਾਸਨ ਕੋਲ ਸਾਰੀ ਇਨਫੋਰਮੇਸ਼ਨ ਐਡਵਾਂਸ 'ਚ ਹੈਗੀ ਹੈ। ਸਾਡੀ ਇਹ ਕੋਸ਼ਿਸ਼ ਹੈ, ਜਿੱਥੇ ਜਿੱਥੇ ਕੋਈ ਲੋਕਾਂ ਵੱਲੋਂ ਕੋਈ ਰਿਕੁਆਇਰਮੈਂਟ ਆਉਂਦੀ ਹੈ ਇਵੈਕੂਏਸ਼ਨ ਦੀ, ਅਸੀਂ ਉਹਨਾਂ ਨੂੰ ਇਵੈਕੂਏਟ ਕਰਨ ਲਈ ਤਿਆਰ ਹਾਂ।
ਹਾਂ, ਐਕਚੁਅਲੀ ਰਾਊਂਡ ਦ ਕਲੌਕ ਮੇਰੀਆਂ ਮੈਡੀਕਲ ਟੀਮਸ ਲੱਗੀਆਂ ਹੋਈਆਂ, ਈਵਨ ਨਾਈਟ ਡਿਊਟੀਆਂ ਲੱਗੀਆਂ ਹੋਈਆਂ ਡਾਕਟਰਸ ਦੀਆਂ, ਵਿਦ ਐਂਬੂਲੈਂਸਸ ਸਾਰਾ ਇੰਤਜ਼ਾਮ ਹੋਇਆ ਹੋਇਆ। ਹੁਣੇ ਮੈਨੂੰ ਕੰਟਰੋਲ ਰੂਮ ਤੋਂ ਫੋਨ ਜਿਹੜਾ ਆਇਆ, ਉਹਦੇ 'ਚ ਦੱਸਿਆ ਗਿਆ ਸੀਗਾ ਕਿ ਟਿੰਡੀ ਵੱਲ ਕਾਫੀ ਪਾਣੀ ਆ ਗਿਆ, ਸੋ ਐਂਬੂਲੈਂਸਸ ਮੂਵ ਕਰ ਗਈਆਂ ਨੇ। ਈਵਨ ਫਿਰੋਜ਼ਪੁਰ ਤੋਂ ਇੱਕ ਸਪੈਸ਼ਲ ਮੈਂ ਐਂਬੂਲੈਂਸ ਮੰਗਾ ਲਈ ਹੈ। ਇੱਥੋਂ ਦੀ ਮੈਂ ਸਿਚੁਏਸ਼ਨ ਦੇਖੀ ਹੈ, ਇੱਥੇ ਹਾਲੇ ਮੈਨੂੰ ਕੋਈ ਮਿਲਿਆ ਨਹੀਂ ਖਾਸ, ਇੱਕ ਦੋ ਬੰਦੇ ਮਿਲੇ ਆ ਪਿੰਡ ਦੇ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਸਿਚੁਏਸ਼ਨ ਬਣੇਗੀ ਜਾਂ ਹੋਰ ਲੋੜ ਲੱਗੇਗੀ ਐਂਬੂਲੈਂਸ, ਸੋ ਅਕੋਰਡਿੰਗਲੀ ਮੈਂ ਐਂਬੂਲੈਂਸਸ ਮੂਵ ਕਰਾਂਗੀ।
ਐਂਬੂਲੈਂਸ ਨੂੰ ਕਿੱਥੇ ਤੈਨਾਤ ਕੀਤਾ ਗਿਆ ਤੇ ਕਿਸ ਕਿਸ ਤਰ੍ਹਾਂ ਦੀ ਮੈਡੀਸਨ ਉਹਦੇ 'ਚ ਹੈਗੀ ਹੈ ਜੀ?
ਮੈਡੀਸਿਨਸ, ਜਿਹੜੀਆਂ ਬੇਸਿਕ ਮੈਡੀਸਿਨਸ ਹੈ, ਉਹ ਅਵੇਲੇਬਲ ਨੇ। ਜਿਹੜਾ ਸਟਾਫ ਵਿੱਚ ਹੋਏਗਾ, ਉਹ ਬੇਸਿਕ ਟ੍ਰੀਟਮੈਂਟ ਦੇਵੇਗਾ। ਉਹਦੇ ਇਲਾਵਾ ਜਿਹੜਾ ਨੀਅਰੈਸਟ ਜਿਹੜਾ ਅਸੀਂ ਬੇਸ ਕੈਂਪ ਬਣਾਇਆ ਆਰ ਐਫ ਕੇ, ਸੋ ਉੱਥੇ ਚਾਰ ਬੈੱਡ ਲੱਗੇ ਹੋਏ ਆ। ਸੋ ਜਿੱਥੇ ਕਿਤੇ ਪੇਸ਼ੈਂਟ ਨੂੰ ਐਡਮਿਟ ਕਰਨਾ, ਨੀਅਰੈਸਟ ਆਰ ਐਫ ਕੇ ਹੈ। ਉਸ ਤੋਂ ਬਾਅਦ ਫਿਰ ਸੀ ਐਚ ਸੀ ਮਮਦੋਟ ਹੈ, ਉਹਦੇ ਨੀਅਰਰ ਜਿਹੜਾ ਗੁਰੂ ਹਰਸਹਾਇ ਤੇ ਫਿਰ ਫਿਰੋਜ਼ਪੁਰ ਜਿਹੜਾ ਸਿਵਲ ਹਸਪਤਾਲ ਹੈਗਾ। ਸੋ ਅਸੀਂ ਜਿਹੜਾ ਇੰਤਜ਼ਾਮ ਕੀਤਾ ਹੋਇਆ ਹੈ, ਪਰ ਜੇ ਲੋੜ ਪੈਣ ਤੇ ਹੋਰ ਇੰਤਜ਼ਾਮ ਦੀ ਲੋੜ ਪਈ, ਮੈਂ ਮੈਡੀਕਲ ਟੀਮਸ ਐਕਸਟਰਾ ਲਗਾ ਦੂੰ।